ਗੋਬਿੰਦ ਕਿੱਥੇ ਗਵਾਇਆ ਕੰਗਣਾ?
ਪੁੱਛਦੀ ਏ ਮਾਤਾ ਗੁਜਰੀ।
ਮਾਤਾ ਨਦੀ ਦੇ ਕਿਨਾਰੇ ਹੋਲਾ ਖੇਡਿਆ।
ਡਿੱਗ ਪਿਆ ਉਥੇ ਕੰਗਣਾ।
ਮਾਤਾ ਨਦੀ ਦੇ ਕਿਨਾਰੇ ਹੋਲਾ ਖੇਡਿਆ।
ਡਿੱਗ ਗਿਆ ਉਥੇ ਕੰਗਣਾ।
ਗੋਬਿੰਦ ਗੁਰਾਂ ਨੇ ਦਿੱਤੀ ਸੀ ਨਿਸ਼ਾਨੀ।
ਕਾਤੋਂ ਤੂੰ ਗਵਾ ਆਇਆ ਕੰਗਣਾ?
ਗੋਬਿੰਦ ਗੁਰਾਂ ਨੇ ਦਿੱਤੀ ਸੀ ਨਿਸ਼ਾਨੀ।
ਕਾਨੂੰ ਤੂੰ ਗਵਾਇਆ ਕੰਗਣਾ?
ਮਾਤਾ ਨੀਰ ਨਦੀਆਂ ਦੇ ਡੂੰਘੇ।
ਹੁਣ ਕਿਵੇਂ ਲੱਭੂ ਕੰਗਣਾ?
ਮਾਤਾ ਨੀਰ ਨਦੀਆਂ ਦੇ ਡੂੰਘੇ।
ਹੁਣ ਕਿਵੇਂ ਲੱਭੂ ਕੰਗਣਾ?
ਗੋਬਿੰਦ ਮੈਂ ਚੱਲਾਂਗੀ ਤੇਰੇ ਨਾਲ।
ਲੱਭ ਕੇ ਲਿਆਉਂ ਕੰਗਣਾ।
ਗੋਬਿੰਦ ਮੈਂ ਚੱਲਾਂਗੀ ਤੇਰੇ ਨਾਲ।
ਲੱਭ ਕੇ ਲਿਆਉਂ ਕੰਗਣਾ।
ਮਾਤਾ ਤੁਰ ਪਈ ਨਦੀ ਦੇ ਵੱਲ, ਮਾਤਾ ਤੁਰ ਪਈ ਨਦੀ ਦੇ ਵੱਲ ਨੂੰ।
ਗੋਬਿੰਦ ਨਾਲ ਲੈ ਕੇ।
ਮਾਤਾ ਤੁਰ ਪਈ ਨਦੀ ਦੇ ਵੱਲ ਨੂੰ।
ਗੋਬਿੰਦ ਨਾਲ ਲੈ ਕੇ।
ਗੋਬਿੰਦ ਦੂਜਾ ਵੀ ਵਗਾ ਕਰ ਮਾਰਿਆ।
ਇਥੇ ਮਾਤਾ ਗਿਆ ਕੰਗਣਾ।
ਗੋਬਿੰਦ ਦੂਜਾ ਵੀ ਵਗਾ ਕਰ ਮਾਰਿਆ।
ਇਥੇ ਮਾਤਾ ਗਿਆ ਕੰਗਣਾ।
ਸਰਸਾ ਨਦੀ ਨੇ ਉਛਾਲਾ ਮਾਰਿਆ।
ਕੰਗਣਾ ਲੱਗ ਗਏ।
ਢੇਰ ਸਰਸਾ ਨਦੀ ਨੇ ਉਛਾਲਾ ਮਾਰਿਆ।
ਕੰਗਣਾ ਦੇ ਢੇਰ ਲੱਗ ਗਏ।
ਮਾਤਾ ਆਪਣਾ ਪਛਾਣ ਕੇ ਚੱਕ ਲੈ।
ਹੋਰ ਨਾ ਕੰਗਣਾ।
ਹਲਾਵੀਂ ਮਾਤਾ ਆਪਣਾ ਪਛਾਣ ਕੇ ਚੱਕ ਲੈ।
ਹੋਰ ਨਾ ਹਲਾਵੀਂ ਕੰਗਣਾ।
ਮੇਰਾ ਪੁੱਤ ਦੁਨੀਆ ਦਾ ਵਾਲੀ।
ਮੈਂ ਨਾ ਪਛਾਣ ਸਕੀ।
ਮੇਰਾ ਪੁੱਤ ਦੁਨੀਆ ਦਾ ਵਾਲੀ।
ਉਸ ਦੀ ਹੈ ਸ਼ਾਨ ਵੱਖਰੀ।
ਗੋਬਿੰਦ ਕਿੱਥੇ ਗਵਾਇਆ ਓ ਕੰਗਣਾ? ਮਾਤਾ ਗੁਜਰ ਕੌਰ ਪੁੱਛਦੀ।